ਕੱਲ ਸਦੌੜਾ ਜੁਲਰਸ ਜਿਹੜਾ ਨਰੈਣਗੜ੍ਹ ਸ਼ਾਟਾ ਦੇ ਵਿੱਚ ਉੱਥੇ ਇੱਕ ਵਾਰਦਾਤ ਹੋਈ ਸੀ ਦੋ ਨੌਜਵਾਨਾਂ ਨੇ ਅੰਦਰ ਜੁਐਲਰੀ ਸ਼ਾਪ ਦੇ ਵਿੱਚ ਜਾ ਕੇ ਪਹਿਲਾਂ ਕੁਝ ਜੁਐਲਰੀ ਦੇਖੀ ਫਿਰ ਦਾਤ ਕੱਢਿਆ ਔਰ ਇੱਕ ਪਿਸਤਲ ਨੁਮਾ ਚੀਜ਼ ਜਿਹੜੀ ਉਹਨਾਂ ਨੇ ਕੰਪਲੇਨੈਂਟ ਨੇ ਲਿਖਾਈ ਸਾਨੂੰ ਉਹਦੇ ਤਹਿਤ ਉਥੋਂ ਕੁਝ 골ਡ ਦੀਆਂ ਜੁਐਲਰੀ ਜਿਹੜੇ ਆਈਟਮਸ ਨੇ ਉਹ ਖੋ ਕੇ ਭੱਜ ਗਏ ਉਦੇਚ ਕੇਸ ਰਿਸਟਰ ਹੋਇਆ ਐਫ ਆਈ ਆਰ ਨੰਬਰ 80 379 ਬੀ 2 ਦੇ ਵਿੱਚ ਪਬਲਿਕ 34 ਆਈ ਬੀਸੀ थाना ਚਾਟਾ ਉਸੇ ਟਾਈਮ ਜੋ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਹੀ ਨੇਸ ਕ੍ਰਾਈਮ ਨੂੰ ਜਾਂ ਦੂਸਰੇ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਵਕਫ ਵਕ ਟੀਮਾਂ ਅਸੀਂ ਲਾਈਆਂ ਔਰ ਸਪੈਸ਼ਲ ਟੀਮਾਂ ਬਣਾਈਆਂ ਟ੍ਰੇਸ ਕਰਨ ਵਾਸਤੇ ਤੇ 24 ਘੰਟੇ ਦੇ ਵਿੱਚ ਵਿੱਚ ਇਹ ਕੇਸ ਆਈ ਟ੍ਰੇਸ ਹੋ ਗਿਆ ਤਿੰਨੋਂ ਮੁਲਜ਼ਮ ਅਸੀਂ ਫੜ ਲਏ ਐ ਜਿਨ੍ਹਾਂ ਦੀ ਪਛਾਣ ਹੋਈ ਐ ਧਰੋਪ son of rahul sondi तकरीबन 25 ਸਾਲ ਉਮਰ ਦੇ ਦੀ ਰਿਆਸਤ ਐਵੈਨਿਊ ਕਨੂਪੁਰ ਕਾਲੇ ਦਾ ਰਹਿਣ ਵਾਲਾ ਔਰ ਦੂਸਰਾ ਮੁਲਜ਼ਮ ਹੈਗਾ ਗਗਨ son of ترسیਮ ਇਹ ਵੀ ਰਿਆਸਤ ਐਵੈਨਿਊ ਦਾ ਰਹਿਣ ਵਾਲਾ ਹੈ ਕਨੂਪੁਰ ਕਾਲੇ ਦਾ ਇਹ ਵੀ तकरीबन 25 26 ਸਾਲ ਦੀ ਦੀ ਉਮਰ ਹੈ ਇਹ ਦੋਨੇ ਮੁਲਜ਼ਮਾਂ ਤੋਂ ਜਿਹੜੀ ਰੌਕ ਕੀਤੀ ہوئی ਹੈ ਗੋਲਡ ਦੀ ਜੁਐਲਰੀ ਜਿਹਦੇ ਵਿੱਚ 15 ਗੋਲ 체ਨਸ ਨੇ ਤੇ 7 ਰਿੰਗਸ ਨੇ ਉਹ ਸਾਰੀ ਦੀ ਸਾਰੀ ਬਰਾਮਦਗੀ ਹੋ ਗਈ ਹੈ ਦਾਤ ਜਿਹੜਾ ਨਾਲੇ ਉਹਨੂੰ ਡਰਾ ਰਹੇ ਸੀ ਉਹ ਵੀ ਬਰਾਮਦ ਹੋ ਗਿਆ ਵੈਪਨ ਆਫ ਅਫੈਂਸ ਪਲੱਸ ਦੋ ਪਿਸਟਲ ਜਿਹੜੇ ਟॉय ਪਿਸਟਲ ਨੇ ਉਹ ਬਰਾਮਦ ਕੀਤੇ ਗਏ ਨੇ ਇੱਕ ਬਲੈਕ ਕਲਰ ਦਾ ਇੱਕ ਸਿਲਵਰ ਕਲਰ ਦਾ ਜਿਹੜੀ ਐਕਟਿਵਾ ਦੇ ਉੱਤੇ ਫੇਕ ਨੰਬਰ ਲਾਇਆ ਹੋਇਆ ਸੀ ਇਹਨਾਂ ਨੇ ਉਹ ਵੀ ਬਰਾਮਦ ਕਰ ਲਈ ਗਈ ਹੈ ਇਦੇ ਚ ਇੱਕ ਹੋਰ ਇੰਟਰਸਟਿੰਗ ਗੱਲ ਨਵੀਂ ਇਹ ਆਈ ਹੈ ਪ੍ਰੀਲੀਮਿਨਰੀ ਪੁਚ ਵਿੱਚ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਰੈਕੀ ਕਰਨ ਵਾਲਾ ਬੰਦਾ ਵੀ ਕਿਨਾਂ ਨਾਲ ਸ਼ਾਮਲ ਸੀ ਔਰ ਜਿਹੜਾ ਧਰੋਪ ਤੇ ਉਹ ਸਾਹਿਲਜੀਤ ਹੈ ਉਹਦਾ ਨਾਮ son of harjeet resident of mahal ps kamboo amritsar rural ਇਹ ਦੋਨੇ 10 ਤਰੀਕ ਨੂੰ ਵੀ ਉਸੇ ਜੁਐਲਰੀ ਸ਼ਾਪ ਤੇ ਗਏ ਤੇ ਉਸ ਦਿਨ ਦਾ ਨਾ ਨਹੀਂ ਲੱਗਿਆ ਪਰ ਉਹਨੂੰ ਚੰਗੀ ਤਰ੍ਹਾਂ ਅਬਜ਼ਰਵ ਕਰਦੇ ਰਹੇ ਸਾਰੇ ਆਪਣੀ ਐਸਕੇਪ ਰੂਟਸ ਫਿਰ ਉਹਨਾਂ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਰਾਈ ਇਹ ਜਿਹੜੀ ਰੋਬਰੀ ਨੂੰ ਅੰਜਾਮ ਦਿੱਤਾ ਮੈਂ ਸਾਰੀ ਪੁਲਿਸ ਨੂੰ ਆਪਣੀ ਦਲੀਲ ਮੁਬਾਰਕਬਾਦ ਦਿੰਨਾ ਸਾਰੀ ਟੀਮ ਦਿਨ ਰਾਤ ਲੱਗੀ ਰਹੀ ਕੱਲ ਦੁਪਹਿਰ 4 ਵਜੇ ਜਦੋਂ ਇਹ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਮੈਂ ਕਿਹਾ ਸਾਰੀ ਰਾਤ ਸਾਡੇ ਸੀਨੀਅਰ ਆਫਸਰਸ ਤੇ ਜਿਹੜੇ ਸਾਡਾ ਸਾਰੇ ਸਟਾਫ ਹੈ ਚਾਹੇ ਕਨਸਟੇਬਲ ਲੈਨ ਅਪਵਰਡਸ ਸਾਰਿਆਂ ਨੇ ਬੜੀ ਮਿਹਨਤ ਕਰਕੇ ਰਾਤੋ ਰਾਤ ਇਹਨੂੰ ਕਲੀਅਰ ਕੀਤਾ ਔਰ ਅੱਜ ਇਸ ਤਿੰਨੋਂ ਜਿਹੜੇ ਆ ਮੁਲਜ਼ਮ ਫੜੇ ਗਏ ਆ ਸਾਰਾ ਮਾਲ ਕਦਮਾ ਬਰਾਮਦ ਹੋ ਗਿਆ ਸੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ ਕਮਿਸ਼ਨਰ ਪੁਲਿਸ ਦੀ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦੇਵਾਂ ਨਾਮ ਸਾਈਂਗੀ ਸੰਜੀਤ ਤੁਹਾਨੂੰ ਮੇਰੀ ਨਰਨਗੜ੍ਹ ਸਦਰ ਜਿੰਦਰ ਹੈਗੀ ਹੈ ਤੇ ਕੱਲ ਸ਼ਾਮੀ ਚਾਰ ਵਜੇ ਦੋਨ ਜਾਣੇ ਮਿੱਤੀ ਮੇਰੀ ਦੁਕਾਨ ਤੇ ਆਏ ਤੇ ਦੋ ਉਹਨਾਂ ਨੇ ਗਸਤੋਏ ਦੇ ਨੋਕ ਤੇ ਸਮਾਨ ਚੋਰੀ ਕਰਕੇ ਲੈ ਗਏ ਪੁਲਿਸ ਨੇ ਆਪਣੇ ਮਿਹਨਤ ਤੇ ਲਗਨ ਨਾਲ 24 ਘੰਟੇ ਦੇ ਵਿੱਚ ਸਾਰਾ ਮਸਲਾ ਹੱਲ ਕਰਕੇ ਦੋਸਿਆਂ ਨੂੰ ਟ੍ਰੇਸ ਕਰਕੇ ਮੇਰਾ ਸਮਾਨ ਬਰਾਮਦ ਕਰ ਲਿਆ ਹੁਣਾਂ ਤੋਂ ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਸਪੈਸ਼ਲ ਐਸ.ਪੀ. ਸਾਹਿਬ ਆਪਣੇ ਪੁਲਿਸ ਸਾਹਿਬ ਐਸ.ਪੀ. ਬਰਜੋਤ ਵੈਤਰੀ ਐਸ.ਪੀ. ਸੁਪਾਲਜੀ ਅਤੇ ਸੱਚੂ ਕੌਸ਼ਲ ਜੀ ਉਹਨਾਂ ਦਾ ਮੈਂ ਹਦੀ ਹਦੀ ਧੰਨਵਾਦੀ ਹਾਂ